ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਯੂਥ ਨਸ਼ਾ ਵਿਰੋਧ ਦੇ ਤਹਿਤ Ludhiana Tajpur Road E S W colony ਵਿਖੇ caso operation ਕੀਤਾ ਗਿਆ। caso operation ਦੇ ਦੌਰਾਨ ਦਸ ਨਸ਼ਾ ਤਸਕਰਾਂ ਦੇ ਵਿੱਚ ਅੱਠ ਨਸ਼ਾ ਤਸਕਰ ਗ੍ਰਿਫਤਾਰ ਅਤੇ ਪੰਜ ਨਸ਼ਾ ਤਸਕਰਾਂ ਦੇ ਖਿਲਾਫ ਮੁਕੱਦਮਾ ਦਰਜ। ਪ੍ਰੈਸ ਵਾਰਤਾ ਦੇ ਦੌਰਾਨ ਪੁਲਿਸ ਕਮਿਸ਼ਨਰ ਨੇ ਦਿੱਤੀ ਜਾਣਕਾਰੀ। ਆਓ ਜਾਣਦੇ ਹਾਂ ਪੂਰੀ ਖਬਰ ਲੁਧਿਆਣਾ ਤੋਂ ਬਿਊਰੋ ਰਿਪੋਰਟ।
ਜਿਹੜਾ ਟਾਰਗੇਟਿਡ caso operation ਜਿਹੜਾ ਆਪਾਂ ਇੱਕ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ ਹੈ, ਅੱਜ ਇਹ ਚੌਥਾ ਆਪਰੇਸ਼ਨ ਕੀਤਾ, ਹਰ ਹਫਤੇ ਕਰ ਰਹੇ ਹਾਂ। E W S Colony, Tajpur Road, identified ਦਸ ਪੈਡਲਰ ਸੀਗੇ।
ਕਿੰਨੇ ਸਰ, ਕਿੰਨੇ ਜੀ?
ਦਸ ਦਸ ਆਇਡੈਂਟੀਫਾਈਡ ਸੀਗੇ। ਸਰਵੇਲੈਂਸ ਚੱਲ ਰਹੀ ਸੀਗੀ ਸਾਡੀ। ਪੰਜ ਛੇ ਦਿਨ ਦੀ ਸਰਵੇਲੈਂਸ ਤੋਂ ਬਾਅਦ ਅੱਜ ਸਵੇਰੇ ਟਾਰਗੇਟਿਡ ਰੇਡਸ ਕਰਾਈ ਕਰਾਈ ਗਈਆਂ ਤੇ ਅੱਠ ਵਿੱਚੋਂ ਦਸ ਵਿੱਚੋਂ ਅੱਠ ਬੰਦੇ ਫੜੇ ਗਏ ਜੀ। ਪੰਜ ਪਰਚੇ ਐਨ ਡੀ ਦੀ ਐਫ ਆਈ ਆਰ ਦਿੱਤੀਆਂ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ। ਰਿਕਵਰੀ ਦੀ ਡਿਟੇਲ ਤੁਹਾਨੂੰ ਅ, ਦੁਪਹਿਰ ਤੱਕ ਆਪਾਂ ਦੱਸ ਦੇਂਗੇ ਜੀ ਰਿਕਵਰੀ।
ਸਰ, ਇਹਨਾਂ ਤੇ ਪਹਿਲਾਂ ਵੀ ਬੜੇ ਮਾਮਲੇ ਦਰਜ ਨੇ E S W ਕਲੋਨੀ ਦੇ ਵਿੱਚ।
ਸਰ, ਐਨਡੀਪੀ ਦੇ ਪੰਜ ਨੇ ਜੀ ਸਰ।
ਹਾਂਜੀ ਹਾਂਜੀ ਹੈ ਕੋਈ। ਇਹ ਜਿਹੜੇ ਅੱਠ ਬੰਦੇ ਫੜੇ ਹੈ, ਟੋਟਲ ਮਿਲਾ ਕੇ ਚਾਲੀ ਤੋਂ ਜ਼ਿਆਦਾ ਪਰਚੇ ਹੈ ਇਹਨਾਂ ਤੇ।
ਸਰ, ਪ੍ਰੋਫੈਸ਼ਨਲ ਹੈ ਸਰ।
ਹਾਂਜੀ, ਉਹ ਇਹ ਹੈ ਕਿ ਪ- ਕਦੇ ਇੰਟਰਮੀਡੀਏਟ ਕੁਆਂਟੀਟੀ ਹੁੰਦੀ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਫਿਰ ਇਹ ਬੇਲ ਹੋ ਜਾਂਦੀ ਹੈ, ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਹੈ।
ਸਰ, ਇਹ ਸੰਵੇਦਨਸ਼ੀਲ ਏਰੀਆ ਹੈਗਾ ਵਾ ਜਿਹੜਾ E W S colony ਹੈ, ਤੇ ਕਈ ਵਾਰੀ ਪੁਲਿਸ ਦੇ ਉੱਤੇ ਵੀ ਇਹਨਾਂ ਨੇ ਪੈ- ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਨਹੀਂ, ਹੁਣ ਨਹੀਂ ਹੁੰਦਾ ਜੀ ਉਹ।
ਅੱਛਾ ਜੀ।
ਹਾਂ।
ਸਰ, ਐਨਡੀਪੀਐਸ ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਇਹਦੇ ਪਰਚੇ ਆਲਰੇਡੀ ਹੈ, ਕੋਈ ਸਨੈਚਿੰਗ ਜਾਂ ਕਿਸੇ ਹੋਰ ਲੁੱਟ ਮਾਰ?
ਨਹੀਂ, ਇਹ ਵੀ ਇਹ ਸਾਰਾ ਇੰਟਰ ਰਿਲੇਟਡ ਹੈ ਜੀ।
ਓਕੇ।
ਤਿੰਨ ਚਾਰ ਹੈ ਸ਼ਾਇਦ ਪਰਚੇ ਪੈਟੀ ਕ੍ਰਾਈਮ ਦੇ ਵੀ।
ਸਰ,
ਇਹ ਸਾਰੇ ਇੱਧਰ ਦੇ ਹੀ ਜੀ।
ਅ, ਸਰ, ਬਰਾਮਦਗੀ ਵੀ ਹੋਈ ਹੈ ਇਹ 'ਚ ਕੁਛ?
ਹਾਂ, ਬਰਾਮਦਗੀ ਹੋਈ ਹੈ, ਡਿਟੇਲ ਤੁਹਾਨੂੰ ਦੱਸ ਦਿੱਤੀ ਜਾਊਗੀ
ਸਰ, ਇਕੱਤੀ ਮਈ ਲਾਸਟ ਡੈਡਲਾਈਨ ਹੈ ਆਪਣੀ ਡੀਜੀਪੀ ਸਾਹਿਬ ਵੱਲੋਂ, ਤੇ ਬਿਲਕੁਲ ਡੀਸ਼ੇਡਿਊਲ ਬੜਾ ਅੱਛਾ ਚੱਲ ਰਿਹਾ ਪੰਜਾਬ ਪੁਲਿਸ ਦਾ।
ਜੀ।
ਕੁਝ ਹਜੇ ਵੀ ਲੁਧਿਆਣਾ ਦੇ ਕੁਝ ਏਰੀਆ ਹੈ, ਅ, ਡੱਬਾ ਲੋਹਾਰਾ ਜੀ, ਹਜੇ ਵੀ ਕੁਝ ਹਾਰਡਕੋਰ ਜਿਹੜੇ ਅ, ਨਸ਼ਾ ਤਸਕਰ ਪੈਡਲਰ ਬੈਠੇ, ਵਿਦਆਊਟ ਇਨਫੋਰਮੇਸ਼ਨ ਨਹੀਂ ਹੈ।
ਨਹੀਂ, ਦ- ਦ- ਦੇਖੋ, ਪਤਾ ਕੀ ਹੈ, ਸਾਡਾ ਤਾਂ this is the uh, topmost priority of Punjab Police and topmost priority of Government of Punjab, ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ। ਕੋਈ ਹੋਰ ਕੋਈ ਕੁਐਸਚਨ ਕੋਈ?
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ ਵਿੱਚ?
ਹਾਂ, ਪ- ਪੰਜ ਪਰਚੇ ਦਰਜ ਹੋਏ, ਅੱਠ ਬੰਦੇ ਗ੍ਰਿਫਤਾਰ ਹੈ।
ਤੇ ਸਰ, ਜਿਹੜੇ ਤਿੰਨ ਨੇ ਉਹਨਾਂ ਤੇ, ਜਿਹੜੇ ਤਿੰਨ ਨੇ ਜੀ ਉਹਨਾਂ ਅੱਠ, ਆਪਾਂ ਟੋਟਲ ਅੱਠ ਸੀ ਨਾ ਜੀ, ਅੱਠ ਦੇ ਵਿੱਚੋਂ ਪੰਜ ਐਨਡੀਪੀ।
ਨਾਮ ਤੁਹਾਨੂੰ ਦ- ਦ- ਦੱਸ ਦਿੱਤਾ ਜਾਊਗਾ ਜੀ। ਹਾਂਜੀ। ਨਹੀਂ ਜੀ, ਨਹੀਂ, ਟੋਟਲ ਦਸ ਰੇਡਸ ਹੋਈਆਂ, ਅੱਠ ਬੰਦੇ ਫੜੇ ਗਏ ਜੀ ਤੇ ਪੰਜ ਪਰਚੇ।
ਠੀਕ ਹੈ ਜੀ।
ਸਰ, ਇੱਕ ਕੱਲ੍ਹ ਵਾਲਾ ਕੇਸ ਸੀ, ਤੁਹਾਨੂੰ ਪਤਾ ਹੀ ਹੋਣਾ, ਜਿਹੜਾ ਅ, ਸ਼ਰਾਬ ਕਿਹੜੇ ਕਿਹੜੇ ਬੰਦੇ ਫੜੇ, ਉਹ ਬੇਸ਼ੱਕ ਕੱਲ ਐਕਸਾਈਜ਼ ਦੀ ਅ, ਹੋਈ ਹੈ ਰੇਡ, ਆਪਣੇ
ਜੀ ਜੀ ਬੂਟਲੇਗਰਸ ਤੇ ਤਾਂ ਪਰਚਾ ਤਾਂ ਰੋਜ਼ ਦੋ ਤਿੰਨ ਦੋ ਤਿੰਨ ਐਕਸਾਈਜ਼ ਐਕਟ ਦੇ ਹੋ ਰਹੇ ਹੈ ਤੇ ਇਹਦੇ 'ਚ ਜਿਹੜੀ ਅ, ਜਿਹੜਾ ਬ੍ਰਾਂਡ ਸੀਗਾ, ਉਹਦੇ ਸੈਂਪਲ ਜਿਹੜੇ ਹੈ ਉਹ ਐਫਐਸਐਲ ਨੂੰ ਭੇਜ ਦਿੱਤੇ ਗਏ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਵਿਸਰਾ ਰਿਪੋਰਟ ਦੇ ਨਾਲ ਹੀ ਆਊਗੀ, ਉਹ ਵੀ ਭੇਜ ਦਿੱਤੀ ਗਈ ਹੈ।
ਜੀ। ਸਰ, ਵਿਜੇ ਨਗਰ।
ਪ- ਪਤਾ ਕੀ ਹੈ, ਅ, ਜਿੱਥੇ ਲੀਗਲ ਸ਼ਰਾਬ ਵਿਕਦੀ ਹੈ, ਸਾ- ਸਾਡਾ ਜਿਹੜਾ ਫੋਕਸ ਹੈ ਉਹ ਆਹੀ ਫੋਕਸ ਹੈ ਕਿ ਟਾਰਗੇਟਿਡ ਰੇਡਸ ਕरें ਆਪਾਂ। ਪਹਿਲੇ ਸਰਵੇਲੈਂਸ ਕਰਨ, ਫਿਰ ਟਾਰਗੇਟਿਡ ਰੇਡਸ ਕਰਨ। ਨਹੀਂ ਤਾਂ ਇੱਦਾਂ ਪੁਲਿਸ ਜਾਏਗੀ, ਹੂਟਰ ਵਜਾ ਕੇ ਲੋਕ ਭੱਜ ਜਾਂਦੇ ਹੈ। ਸਰਵੇਲੈਂਸ ਤੋਂ ਬਾਅਦ ਜਦ ਜਦ ਵੀ ਰੇਡ ਹੋਏ ਜਾਂ ਕੋਈ ਕਾਰਵਾਈ ਹੋਏ ਤੇ ਉਹਦੇ 'ਚ ਜਿਹੜਾ ਰਿਜ਼ਲਟ ਹੈ ਉਹ ਬਹੁਤ ਅੱਛਾ ਮਿਲਦਾ ਹੈ।
Sir, I morning
Just like that.
colony ਹੈ ਤਾਜਪੁਰ ਰੋਡ।
ਓਨਲੀ।
ਹਾਂਜੀ।